ਅੱਜ ਮੰਮੀ ਦੇ ਲਈ ਮਤਲਬ ਕਹਿਣ ਦਾ ਵੀ ਆਫਰ ਹੀ ਆ ਬਸ। ਖੀਰ ਬਣਵਾਈ, ਚੈੱਕ ਕਰੀਏ ਕਿੱਦਾਂ ਆ। ਘੈਂਟ ਆ, ਮਿੱਠਾ ਥੋੜਾ ਜ਼ਿਆਦਾ, ਥੋੜਾ ਜਿਹਾ ਲੱਗਦਾ ਮੈਨੂੰ।
ਹੋਰ ਨਾ ਮਿੱਠਾ ਪਾਇਓ ਫਿਰ।
ਆਂਟੀ ਜੀ, ਮਿੱਠਾ ਨਾ ਪਾਇਓ। ਆਂਟੀ ਜੀ, ਮਿੱਠਾ ਨਾ ਪਾਇਓ।
ਹੋਰ ਨਾ ਪਾਇਓ।
ਨਾ, ਮਿੱਠਾ ਬਹੁਤ ਜੇ।
ਹੋਰ ਥੋੜਾ ਪਾਉਣਾ।
ਨਾ, ਮਿੱਠਾ ਮੈਂ ਕਿਹਾ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਤਾਂ ਤਿਆਰ ਹੋ ਗਏ ਹਾਂ, ਰੈਡੀ ਸ਼ੈਡੀ ਹੋ ਗਏ ਹਾਂ ਤੇ ਮੰਮੀ ਹੋ ਰਹੇ ਨੇ ਤਿਆਰ। ਅੱਜ ਮੰਮੀ ਦੀ ਮਤਲਬ ਕਹਿਣ ਦਾ ਵੀ ਆਫਰ ਹੀ ਆ ਬਸ। ਅੱਜ ਮੰਮੀ ਜਿਹੜੇ ਜਿਹੜੇ ਸੂਟ ਨੂੰ ਹੱਥ ਪਾਊਗੀ ਨਾ, ਉਹ ਸੂਟ ਮੰਮੀ ਨੂੰ ਲੈ ਕੇ ਦੇਈ ਜਾਣਾ। ਇਹ ਹੁਣ ਇਹ ਮੰਮੀ ਤੇ ਡਿਪੈਂਡ ਕਰਦਾ ਕਿੰਨੇ ਸੂਟਾਂ ਨੂੰ ਹੱਥ ਪਾਉਣਾ। ਅੱਜ ਆਫਰ ਆ ਮੰਮੀ ਦੀ, ਅੱਜ ਦੇ ਦਿਨ ਲਈ ਆਫਰ। ਕਿੰਨੀ ਮੰਮੀ? ਸੱਚੀ ਗੱਲ, ਅੱਜ ਦੇ ਦਿਨ ਲਈ ਆਫਰ ਆ। ਔਰ ਉਹ ਆਪਣੀ ਸਪੀਡ ਵੇਖੀ ਨਾ ਕਿ ਮਿੰਟ ਮਿੰਟ ਆ ਵੀ ਲੈਣਾ, ਆ ਵੀ ਲੈਣਾ, ਆ ਵੀ ਲੈਣਾ। ਠੀਕ ਹੈ। ਗੱਡੀ ਨੂੰ ਬੰਨ੍ਹ ਦਈਏ ਪਰਾਂਦੀ, ਕਿਉਂਕਿ ਗੱਡੀ ਹੁਣ ਸਾਫ਼ ਹੈ ਬਿਲਕੁਲ, ਐਨ ਲਿਸ਼ਕਣ ਡਈ ਹੈ। ਤੇ ਮੈਂ ਕਿਹਾ ਨਾਲੇ ਰੀਲ ਬਣਾ ਲੈਂਦੇ ਇੱਕ, ਤਾਂ ਕਰਕੇ ਇੱਕ ਵਾਰ ਰੀਲ ਬਣਾ ਲਈਏ ਪਰਾਂਦੀ ਬੰਨ੍ਹਦਿਆਂ ਦੀ। ਮੇਰਾ ਇਰਾਦਾ ਸੀ ਮਗਰ ਬੰਨ੍ਹਦੇ, ਪਰ ਮਗਰ ਤੇ ਕੋਈ ਕੁੰਡਾ ਹੀ ਹੈ ਨਹੀਂ ਇਹਦੇ ਤੇ ਬੈਕ ਸਾਈਡ, ਕਿਉਂਕਿ ਇਹਦਾ ਟੋਚਨ ਪੈਂਦਾ ਇੱਥੇ ਆਹ ਨਿਕਲ ਕੇ, ਤੇ ਟੋਚਨ ਪਾਉਣ ਵਾਲੀ ਵੀ ਹੈ ਨਹੀਂ ਹੁੱਕ ਜੀ। ਇਹ ਮਗਰ ਨਹੀਂ ਵੱਜਣੀ, ਅੱਗੇ ਬੰਨ੍ਹ ਦਿੰਦੇ ਮੰਮੀ। ਆ ਜਾਊਗਾ। ਕਿੱਥੇ ਬੰਨ੍ਹਣੀ ਆ? ਸਲੈਂਸਰ ਦੇ ਨਾਲ ਬੰਨ੍ਹਦਾ, ਇਹ ਸੜ ਜਾਣੀ, ਥੱਲੇ ਡਿੱਗ ਪੈਣੀ ਮੁੜ ਕੇ ਜੇ ਗਰਮ ਹੋ ਗਿਆ ਤਾਂ ਉਹਦੇ ਨਾਲ ਕੀ ਫਾਇਦਾ ਹੋਣਾ। ਆ ਜਾਓ ਅੱਗੇ। ਲੈ ਵੀ ਬੰਨ੍ਹਤੀ ਆ, ਕਰਤੀ ਓਕੇ। ਅਗਲੇ ਬੰਨੇ ਜਗ੍ਹਾ ਹੈਗੀ, ਅਗਲੇ ਬੰਨੇ ਬੰਪਰ ਦੇ ਨਾਲ ਹੀ ਬੰਨ੍ਹੀ ਆ, ਖਸਕਾਵੀਂ ਗੰਢ ਬੰਨ੍ਹੀ ਮੈਂ। ਮੈਂ ਮੁੜ ਕੇ ਖੋਲ੍ਹਣੀ ਪੈ ਜੇ ਖੋਲ੍ਹ ਸਕਦਾ ਬੰਦਾ ਜਿੱਦਾਂ ਮਰਜ਼ੀ। ਸਹੀ ਆ ਉੱਦਾਂ, ਠੀਕ ਹੈ, ਕੰਮ ਨਿਕਲਦੀ ਤਾਂ ਨਹੀਂ। ਉੱਚੀ ਬੰਨ੍ਹੀ ਮੈਂ ਥੋੜ੍ਹੀ ਰੱਖ ਕੇ ਉੱਦਾਂ। ਬਹਿ ਜਾਓ, ਆ ਜਾਓ, ਕਈ ਇੱਧਰ ਲਿਆਵਾਂ। ਆਹ ਅਗਲੇ ਕਹਿੰਦੀ ਮੇਰੇ ਲਾਗੇ ਲਿਆ ਗੱਡੀ, ਮਾਤਾ ਕਹਿੰਦੀ ਆ। ਬਹਿ ਜਾਓ, ਇੱਧਰ ਬਹੋ। ਹੁਣ ਚੇਤਾ ਭੁੱਲ ਜਾਂਦਾ, ਪਤਾ ਨੀ ਕੀ ਗੱਲ ਈ। ਕੀ ਹੋਇਆ ਵਾ ਅੱਜ?
ਪਤਾ ਨੀ ਦਿਮਾਗ ਨੂੰ ਕੀ ਹੋਇਆ। ਦੂਜੇ ਪਾਸੇ ਦੀ ਬਹਿਣ ਲੱਗੀ ਆ।
ਡੋਲ ਭਰੀ ਹੋਈ ਆ, ਹੱਦ ਹੋ ਗਈ ਆ। ਅਸੀਂ ਸੋਚਿਆ ਵੀ ਚੱਲ ਨਾਲ ਲਵਲੀ ਨੂੰ ਲੈ ਚੱਲਦੇ ਆਂ ਵੀ, ਤੇ ਲਵਲੀ ਹੁਣ ਦੇ ਗਾੜੀ ਖਲੋਤੇ ਆ, ਕਿਉਂਕਿ ਮੇਰਾ ਵੀ ਨਾਲੇ ਦਿਲ ਲੱਗ ਜੂਗਾ। ਰਾਜੂ ਘਰੇ ਹੀ ਅੱਜ ਛੁੱਟੀ ਤੇ ਆ ਰਾਜੂ, ਕਿਉਂਕਿ ਮੰਗਲਵਾਰ ਵਾ ਅੱਜ, ਲਾਈਟ ਆਫ ਹੁੰਦੀ ਹੈ ਜਿੱਥੇ ਮਤਲਬ ਰਾਜੂ ਜੋਬ ਕਰਦਾ ਹੈ, ਉੱਥੇ ਫਿਰ ਲਾਈਟ ਆਫ ਹੁੰਦੀ, ਕੰਮ ਨਹੀਂ ਚੱਲਦਾ ਕੋਈ ਵੀ ਫਿਰ। ਤੇ ਮੈਂ ਕਿਹਾ ਚਲੋ ਉਹਨੂੰ ਨਾਲ ਲੈ ਚੱਲਦੇ ਆਂ, ਸਾਥ ਬਣ ਜੂਗਾ। ਸਤਿ ਸ੍ਰੀ ਅਕਾਲ। ਲੈ ਵੀ ਰਾਜੂ ਹੁਣੀ ਵੀ ਸਾਡੇ ਨਾਲ ਆ ਗਏ ਨੇ ਤੇ ਗੱਡੀ ਇੱਧਰ ਹੀ ਲਾ ਆਉਂਦੇ ਯਾਰ, ਮੈਂ ਉੱਧਰ ਲੱਗਾ ਪਾਉਣ, ਗੱਡੀ ਇੱਧਰ ਲਾ ਆਉਂਦੇ ਆ ਹਨਾ, ਫਿਰ ਉੱਥੋਂ ਪੈਦਲ ਜਾਂਦੇ ਆ ਅੱਗੇ। ਅੱਜ ਮੰਮੀ ਲਈ ਆਫਰ ਆ, ਮੈਂ ਕਿਹਾ ਵੀ ਮੰਮੀ ਜਿੰਨੇ ਸੂਟ ਖਰੀਦ ਲੇ। ਸਹੀ ਗੱਲ ਆ, ਇਹ ਆਫਰ ਦਾ ਵੇਖ ਲਓ ਫਾਇਦਾ ਉਠਾਉਂਦੀ ਕਿ ਨਹੀਂ, ਬਾਕੀ ਇਹਦੀ ਮਰਜ਼ੀ। ਜਿੱਥੋਂ ਸੰਦੀਪ ਨੂੰ ਸੂਟ ਦਵਾਇਆ ਸੀ, ਇਹ ਇੱਕ ਤਾਂ ਸੂਟ ਉੱਥੋਂ ਮੰਮੀ ਨੂੰ ਲੈ ਦੇਣੇ ਤੇ ਬਾਕੀ ਮੁੜ ਕੇ ਦੇਖਦੇ ਭੂਸ਼ਣ ਦੀ ਦੁਕਾਨ ਤੇ ਜਾਂ ਹੋਰ ਕਿਤੇ ਦੇਖਦੇ ਆ, ਉੱਧਰ ਚਲੇ ਜਾਵਾਂਗੇ। ਲਵਲੀ ਹੁਣੀ ਵੀ ਨਾਲ ਹੀ ਸਾਡੇ।
ਲੈ ਵੀ ਅਸੀਂ ਪਹੁੰਚ ਗਏ ਦੁਕਾਨ ਤੇ ਜਿੱਥੋਂ ਸੰਦੀਪ ਨੇ ਲਿਆ ਸੀਗਾ ਸੂਟ। ਤੇ ਵੇਲਾ ਹੀ ਤੇਰੇ ਨਾਲ ਵਾਅਦਾ ਕੀਤਾ ਸੀ ਨਾ ਆਵਾਂਗੇ, ਤੇ ਆ ਗਏ ਕਿ ਨਹੀਂ? ਆਏ ਕਿ ਨਹੀਂ? ਗੱਲ ਕਰ।
हाँ जी दीदी, पार्टी वियर में ही दिखाना है।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਰਾਜ਼ ਜੇ ਤੁਸੀਂ ਸਾਡੇ ਨਾਲ?
नहीं नहीं, नाराज नहीं होना है ਤੁਹਾਡੀ।
ਅੱਛਾ ਅੱਛਾ, ਬੱਤੀ ਫੇਰ ਕਰਤੀ ਜੇ ਬੰਦ ਅੱਜ?
ਨਾਰਾਜ਼ ਹੋ ਕੇ ਜਾਣਾ ਕੈਨੇਡਾ ਚਲਾਣਾ ਹੈ।
ਬੱਤੀ ਕਰਤੀ ਬੰਦ?
आज बत्ती बंद हैगी जी।
ਓ ਜਾ ਯਾਰ, ਦਿਲ ਦਿਖਾਤਾ ਕਿ ਨਹੀਂ ਅੱਜ? ਹੈਂ,
वो बात नहीं है दी, पोजीशन पे
ਲੈ ਵੀ।
बनने के बाद लगेगी कोई चीज़ डाली हुई। चार कलर मिल जाएंगे और आपको इसमें।
ਕਿਹੜਾ ਕਿਹੜਾ ਭਾ?
ਆ ਵੇਖੋ, ਆ ਉੱਪਰਲਾ ਉੱਪਰ। ਹਾਂ।
ਇਹ ਸਾਰੇ ਵੇਖ ਕੇ ਗਏ।
ਵੇਖੇ।
ਹਾਂ, ਇਹ ਸਾਰੇ।
ਆ ਹੀ ਮੈਂ ਬੈਣਾ ਹਨਾ।
ये देखना, डिजाइन बड़ा अच्छा है, न्यू डिजाइन है।
ਹਾਂ ਹਾਂ, ਇਹਦੇ ਵਿੱਚ ਨਾ ਇੱਕ ਹੋਰ ਆਈ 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 ਇੱਕ ਆਹ ਕਲਰ ਆ ਵੀ।
और ये इसमें चार कलर हैं,
ਹਾਂ,
ये चार कलर
ਆਹੋ, ਆ ਗਿਆ।
ਆਹ ਕਲਰ ਸੀਗਾ, ਇਹ ਉਦੋਂ ਵੀ ਆਹ ਕਲਰ ਸੀਗਾ।
आएंगे इसमें, चारों सिलेक्टेड कलर हैं, कोई भी कलर कर सकते हो। ये देखो
ਆਹ ਕ੍ਰਿਤਿਕਾ ਕੇ ਕੀ ਕਿੰਨੇ ਪਾਇਆ ਸੀ ਆਹ ਵਾਲਾ?
चारों
ਇਦਾਂ ਦਾ ਪਾਇਆ, ਤੂੰ ਵੇਖੀ।
ਕਿਹਨੇ ਪਾਇਆ?
देखना, ये चीज।
ਕ੍ਰਿਤਿਕਾ ਕੇ ਕੀ ਉਹਨੇ ਪਾਇਆ ਈ ਪਾਇਆ ਉਹਦੀ ਆਪਣਾ ਅਨੁਮਾਨ ਦੀ ਘਰ ਦੀ ਨੇ।
ਅਰਮਾਨ ਦੀ। ਅੱਛਾ।
ਹਾਂ, ਆ ਪਾਇਲ ਦੀ ਘਰ ਦੀ ਕਹਿਣ ਲੱਗਾ।
एक ये डिजाइन है देखो, फुल प्योर ऑर्गेन्जा में, ये भी बड़ा प्यारा डिजाइन है।
ਹਾਂ, ਇਹ ਕਾਹਦੇ ਵਿੱਚ ਔਰਗੰਜਾ?
हाँ जी, फुल प्योर ऑर्गेन्जा ही है, सिलेक्टेड डिजाइन है, खुद का अपना डिजाइन कराया हुआ, सभी के पास नहीं मिलेगी आपको ये चीज़।
ਨਾ ਨਾ, ਮੰਮੀ ਮੇਰੀ ਨੇ ਰੱਖੜੀ ਤੇ ਪਾ ਕੇ ਜਾਣਾ ਸੂਟ, ਕੋਈ ਵਿਖਾ ਵਧੀਆ ਕਿ ਨਹੀਂ ਮੰਮੀ?
ਪਤਾ ਨਹੀਂ ਅਜੇ ਪੱਕਾ ਰੱਖੜੀ ਤੇ ਜਾਣਾ ਵੀ ਹੈ ਕਿ ਨਹੀਂ।
एक ये डिजाइन है, देखना जरा,
ਕੋਈ ਗੱਲ ਨਹੀਂ, ਨਾ ਵੀ ਜਾਣਾ ਉਹ ਉਦਾਂ ਯਾਰ ਕਹਿ ਤਾਂ ਸਹੀ ਨਾ ਰੱਖੜੀ ਤੇ
ये चीज़
ਹਾਂ
ਪਾਉਣਾ,
बना सकते हो,
ਆਹੋ।
ਠੀਕ ਨੀ ਗੱਲ?
पोजीशन प्रिंट।
ਹਾਂ ਹਾਂ, ਉਹਨੇ ਤੇ ਆਉਣਾ।
ਕਿਰਨ ਨੇ ਤੇ ਘਰੇ ਆਉਣਾ ਕਿ ਨਹੀਂ? ਟੌਰ ਤੇ ਕੱਢਣਾ ਬਸ, ਫਿਰ ਗੱਲ ਖਤਮ।
ये बताओ आपके लिए क्या लेके आए? कोल्ड ड्रिंक लोगे, चाय?
ਹਾਂ, ਨਾ ਨਾ ਨਾ, ਕੁਛ ਨਹੀਂ, ਕੁਛ ਨਹੀਂ, ਨਾ ਨਾ।
डिजाइन कुछ तो सेवा का मौका दो।
ਬਲੂ।
ਸੰਦੀਪ ਨੇ ਆਹ ਲਿਆ ਵਾ ਤੇ ਇੱਕ ਆਹ ਕਲਰ ਹੈਗਾ ਜੀ, ਆਹ ਇਹਦੇ ਚ ਆ ਵੀ ਹੈਗਾ ਕਲਰ।
एक ये कलर,
ਹਾਂ।
ਹੂੰ।
ਹਾਂ, ਬਾਕੀ ਵੇਖ ਲਾ, ਹੋਰ ਵੀ ਦਿਖਾਉਂ ਵਾਲਾ।
एक और कलर है इसमें, एक ये वाला कलर है, चार कलर है इसमें।
ਹਾਂ
ਹਾਂ।
ਵੀ
ਹਾਂ, ਹੈ ਕਿ ਨਹੀਂ ਸਹੀ?
डिजाइन बड़ा अच्छा है, ये बहुत प्यारा
ਸੋਹਣੇ ਲੱਗਦੇ ਨਾ।
ਕਿਹੜਾ ਕਲਰ ਵੀ
डिजाइन है, सिंपल सोबर और Party wear
ਜਿਹੜਾ ਦਿਲ ਕਰਦਾ ਵੇਖ ਲਓ। ਆਪਣਾ ਵੇਖ ਲਓ, ਜੇ ਪਸੰਦ ਆਉਂਦਾ ਤਾਂ ਫਿਰ।
ਜਾਮਨੂੰ ਤੇ ਅੱਗੇ ਹੈ ਹੀ ਆ ਮੇਰੇ ਕੋਲ।
ਆਹ ਲਵੈਂਡਰ ਤੁਹਾਡੇ ਕੋਲ ਹੈਗਾ ਪਹਿਲਾਂ।
ਹਾਂ, ਫਿਰ ਹੋਰ ਦੇਖ ਲਓ।
ਹਾਂ।
ਉਹ ਬਰਾਊਨ ਵੀ ਸੋਹਣਾ ਉਹਦਾ ਉੱਪਰ ਵਾਲਾ ਹਨਾ।
ਹੂੰ ਹੂੰ ਵੇਖ ਲਓ ਭਾਵੇਂ।
ਅੱਛਾ, ਇਹਨਾਂ ਨਾਲ ਕੰਟਰਾਸਟ ਆ ਹੋਣਾ।
ਹੂੰ।
ਹੂੰ,
ऐसे।
ਕਿਉਂਕਿ ਆਹ ਵਾਲਾ ਕਲਰ ਜਿਹੜਾ ਨਹੀਂ ਪਿੱਛੇ ਜੇ ਬੜਾ ਚੱਲਿਆ, ਹੁਣ ਲੋਕਾਂ ਕੋਲ ਸਾਰਿਆਂ ਕੋਲ ਹੈਗਾ ਹਨਾ ਲਵੈਂਡਰ ਜਿਹਾ ਕਲਰ।
ਆਹੋ, ਲਵੈਂਡਰ।
ਆਹ ਕਰ ਦੋ।
ਹਾਂ।
ये वाला
ਹੂੰ,
ਦੁਪੱਟੇ ਵਾਲੇ ਲੈਣੇ? ਅੱਛਾ, ਕਲਰ ਤੇ ਲੈਣਾ।
ਦੁਪੱਟਾ ਨਾਲ ਹੀ ਕਿ ਦੇਣਾ ਨਾ ਨਾਲ ਹੀ?
ਨਾਲ।
ਹੋਰ ਆ ਰੱਖੇ ਇਹਨਾਂ ਨੇ ਇੱਥੇ।
हाँ दुपट्टा है,
ਆਹੋ, ਲੁਕਾ ਕੇ ਰੱਖੇ, ਉਹ ਨਹੀਂ ਦਿਖਾਉਂਦੇ, ਉਹ ਮਹਿੰਗਾ ਨਾ।
ਅੱਛਾ ਅੱਛਾ, ਉਧਰ ਰੱਖੇ।
ਹਾਂ,
ਕਲਰ ਕਰਾਉਣਾ ਪੈਂਦਾ ਮੈਚ।
एंड सेम कलर हो जाएगा ये आप।
ਕਲਰ ਕਰਾ ਕੇ ਰੱਖਿਆ ਕਰੋ। ਕਲਰ ਵੀ ਕਰਾ ਕੇ ਰੱਖਿਆ ਕਰੋ।
इसी कलर की बड़ी प्रो, ये कलर देखो, बॉटम के लिए इन्हीं की पूर्ति नहीं होती है हमारे से। इतने कलर रखे हैं हमने, देखो कितने काफी, फिर भी कमी।
ਕਲਰ ਹੀ ਬੜੇ ਹੋ ਗਏ ਨਾ।
हाँ, फिर भी कमी।
ਕਲਰ ਪਹਿਲਾਂ ਜ਼ਿੰਦਗੀ 'ਚ 12 ਹੁੰਦੇ ਸੀ, ਹੁਣ ਤੇ ਕਲਰ ਹੀ ਬੜਾ ਹੋ ਗਿਆ ਭਰਾਵਾ, ਕਿ ਨਹੀਂ?
हाँ, यही बात है। थोड़ा ही बड़े कलर हो गए हैं, बहुत कलर।
ਲਾਈਟ ਹੋ ਗਿਆ, ਡਾਰਕ ਹੋ ਗਿਆ, ਉਦੋਂ ਡਾਰਕ ਹੋ ਗਿਆ, ਕਿ ਨਹੀਂ? ਬੱਲੇ ਬੱਲੇ, ਭਰੇ ਬੜੇ ਜੇ।
ਇਹਨਾਂ ਕੀ ਜਿਹੜਾ ਮੇਰੇ ਲਿਆ ਮਹਿੰਦੀ ਆ ਜਿਸ ਤਰ੍ਹਾਂ ਨਾਲ।
ਕਿਹੜਾ ਭਲਾ? ਨਹੀਂ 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 ਨਹੀਂ, ਉਹ ਆਹ ਇੱਥੋਂ ਇੱਥੋਂ ਇੱਥੋਂ
कहाँ है दुपट्टे?
ਇੱਥੋਂ ਲਿਆ।
ਆ, ਇੱਥੋਂ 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 ਆ।
दुपट्टा ही कर दे। दुपट्टा है तो
ਦੁਪੱਟਾ ਜਿਹੜਾ ਵਧੀਆ ਹੀ ਹੈ ਕਿ ਅੱਜ ਮਾੜਾ ਲੈਣ ਦਾ ਕੱਢ ਕੇ?
माड़ा है वो नहीं दूंगा आपको, इससे हल्के वाला है ये वाला। ये 250 का है, ये 350 का है।
ਅੱਛਾ ਅੱਛਾ ਅੱਛਾ, ਠੀਕ ਹੈ,
ये कपड़ा अच्छा है पर हेलो बढ़िया कपड़ा होता है।
ਚਲੋ ਕਰ ਦੋ। ਇੱਕ ਲੈ ਤਾਂ ਮਾਤਾ ਨੂੰ ਸੂਟ ਤੇ ਹੁਣ ਦੂਸਰਾ ਵੇਖਦੇ ਭੂਸ਼ਣ ਦੀ ਦੁਕਾਨ ਤੇ ਚੱਲਦੇ, ਉੱਥੋਂ ਲੈ ਦਾਂਗੇ ਇੱਕ ਦੋ ਸੂਟ ਮੰਮੀ ਨੂੰ। ਜਿਹੜਾ ਸੂਟ ਲਿਆਂਦਾ ਮੰਮੀ ਇੱਥੇ ਚੁੰਨੀ ਰੰਗਾ ਲੈਣਗੇ, ਉਹਨੂੰ ਚੇਤਾ ਆ ਹੀ ਗਿਆ ਹੈ।
ਬਸ।
ਨਾਰਮਲ ਅੱਜ ਮੰਮੀ ਨੇ ਨਵੀਂ ਸ਼ਾਪ ਤੇ ਲੈ ਕੇ ਆਏ ਆ ਤੇ ਇਹਨਾਂ ਨੂੰ ਦੇਖਦੇ ਆ ਵੀ ਕਿਵੇਂ ਦੇ ਕੱਪੜੇ ਆ ਇਹਨਾਂ ਦੇ। ਅਸੀਂ ਤਾਂ ਪਹਿਲੀ ਵਾਰੀ ਆਏ ਭਾਜੀ ਤੁਹਾਡੇ ਕੋਲ।
ਠੀਕ ਹੈ ਨਾ, ਹਮੇਸ਼ਾ ਲਈ ਤੇ ਆਓਗੇ ਭਾਜੀ, ਇੱਥੇ ਹੀ ਆਓਗੇ। ਠੀਕ ਹੈ ਜੀ, ਇਹੋ ਜਿਹੀ ਤੁਹਾਨੂੰ ਵੈਰਾਈਟੀ ਦੇਣੀ ਕਦੀ ਕੋਟਨ ਦੀ। ਲੋ ਜੀ ਭਾਜੀ, ਇਹ ਆਂਟੀ ਮਸਲੀਨ ਕੋਟਨ ਚ ਵੈਰਾਈਟੀ ਹੈਗੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ। ਠੀਕ ਹੈ ਜੀ, ਇਹਦੀ ਬਾਜੂ ਤੇ ਵਰਕ ਆਏਗਾ, ਸਿੰਪਲ ਸੁਪਰ ਸੀਗਾ। ਠੀਕ ਹੈ।
ਮੰਮੀ ਜਿਹੜੇ ਇੱਕ ਥੈਲਾ ਸੀ ਉਹ ਕਿੱਥੇ ਆ?
ਬੈਕ ਉਹ।
ਅੱਛਾ, ਉੱਥੇ ਰੱਖਿਆ। ਮੈਨੂੰ ਤੁਸੀਂ ਮੇਰਾ ਤੜਾਹ ਕੱਢਤਾ ਸੀ ਇੱਕ ਵਾਰੀ।
ਨਹੀਂ ਨਹੀਂ, ਕਿਸ ਨੂੰ ਬਹੁਤ ਪਿਆਰੇ ਪਿਆਰੇ ਡਿਜ਼ਾਈਨ।
ਮੰਮੀ ਮੇਰੀ ਲਈ ਆਫਰ ਹੀ ਹੈ ਤੇ ਮੰਮੀ ਮੇਰੀ ਤੇ ਚੁੱਪ ਕਰਕੇ ਬੈਠੀ ਹੈ। ਅੱਜ ਦੇ ਦਿਨ ਲਈ ਆਫਰ ਆ ਮੈਂ ਕਿਹਾ ਮੰਮੀ ਲਈ।
ਠੀਕ ਹੈ।
ਹੈਂ, ਤੇ ਕਿਸੇ ਨੇ ਕਹਿਣਾ ਖਾਈ ਵੀ ਜੇ ਐਵੇਂ ਫੋਨ ਦੇ ਵਿੱਚ ਕਹੀ ਜਾਂਦਾ ਆਫਰ ਆ।
ਹਾਂਜੀ, ਤੁਸੀਂ ਵੀਡੀਓ ਬੜੀ ਵਧੀਆ ਬਣਾਉਂਦੇ ਤੇ ਚੁੱਪ ਚੁੱਪ ਬੈਠੇ ਆ।
ਜੇ ਬੰਦੇ ਲਈ ਆਫਰ ਹੋਵੇ ਨਾ ਤੇ ਬੰਦਾ ਖੁਸ਼ ਹੁੰਦਾ ਨਾ ਸਗੋਂ। ਮੈਂ ਕਿਹਾ ਅੱਜ ਮੰਮੀ ਤੇਰੇ ਲਈ ਸੂਟਾਂ ਵਾਸਤੇ ਆਫਰ ਹੀ ਆ, ਜਿੰਨੇ ਲੈ ਸਕਦੀ।
ਬਿਲਕੁਲ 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 ਜੀ, ਬਿਲਕੁਲ।
ਤੇ ਉਹ ਮੰਮੀ ਚੁੱਪ ਹੀ ਕੀਤੀ, ਮੰਮੀ ਦੱਸਦੀ ਨਹੀਂ ਆਹ ਕਲਰ ਲਿਆਓ।
ਹਾਂ, ਕਿਆ ਨਵੀਂ ਦੁਕਾਨ ਤੇ ਆਏ, ਕਿਸ ਤਰ੍ਹਾਂ ਹੀ ਆ।
ਮੈਂ ਕਿਹਾ ਕੋਈ ਕਵੇ ਨਾ ਨਾ ਵੀ ਆਪਣੀ ਵਾਈਫ ਨੂੰ ਸੂਟ ਲਿਆ ਕੇ ਦਿੰਦਾ ਤਾਂ ਮਾਤਾ ਦੇ ਚੇਤਾ ਨਹੀਂ, ਤੇ ਮੈਂ ਮੰਮੀ ਨੇ ਕਿਹਾ ਅੱਜ ਤੇਰੇ ਲਈ ਆਫਰ ਆ ਬਸ।
ਨਹੀਂ ਨਹੀਂ, ਬਿਲਕੁਲ। ਇਹ ਬੋਲੋ, ਬਹੁਤ ਸੋਹਣਾ ਬੋਲੋ।
ਇਸ ਤੇ ਕਲਰ ਕਹਿੰਦੇ ਹੋਰ ਦਿਖਾ।
ਲਿਵੈਂਡਰ ਕਲਰ ਚ ਹੈ ਨਾ, ਲਿਵੈਂਡਰ ਕਲਰ ਦਾ ਡਿਜ਼ਾਈਨ ਹੋ ਦਿਖਾ। ਸਿੰਪਲ ਸੁਪਰ ਮੈਂ ਕੈਪ ਤਾਂ
ਹਾਂ, ਸਿੰਪਲ ਸੋਬਰ ਜੀ ਦਿਖਾਓ ਬਸ ਬਸ।
ਇਹ ਕਿਆ ਗੁਰਸੀਆ ਦਾ ਪ੍ਰਿੰਟ ਵੀ ਦਿਖਾ ਦੇ ਯਾਰ। ਕਾਟਨ ਹੈ ਬਿਲਕੁਲ, ਕੋਈ ਲਾਈਨਿੰਗ ਨਹੀਂ ਲੱਗਣੀ, ਕੁਛ ਨਹੀਂ।
ਮੰਮੀ ਵਾਕਿਆ ਲਾਈਨਿੰਗ ਵਾਲੇ ਨਾ ਹੁਣ ਲਈ, ਹੁਣ ਸਿੰਪਲ ਜਿਹੇ ਲੈ ਲਓ ਹਨਾ ਜਿਹੜੇ।
ਕਾਟਨ 12 ਮਹੀਨੇ ਪੈ ਜਾਂਦਾ ਕੱਪੜਾ, ਹਮੇਸ਼ਾ ਵਧੀਆ ਚੀਜ਼ ਹੁੰਦੀ ਹੈ।
ਤੇ ਹੋਰ ਵੀ ਹੈ ਕਲਰ?
ਹਾਂਜੀ ਹਾਂਜੀ ਹਾਂਜੀ,
ਜੀ, ਕਲਰ ਸਭ ਦੇ ਚਾਰ ਚਾਰ ਕਲਰ ਮਿਲਣਗੇ, ਜਿਹੜੇ ਦਿਖਾ ਰਹੇ ਨਾ ਮੈਂ ਪੈਟਰਨ ਤੁਹਾਨੂੰ।
ਠੀਕ ਜੀ।
ਨਾਲੇ ਬ੍ਰਾਂਡ ਹੈ ਰਾਮਟੈਕਸ ਵਗੈਰਾ ਦੇ ਸੂਟ ਹੈਗੇ ਆ।
ਤੇ ਇਸ ਦੁਕਾਨ ਦੇ ਜੇ ਤੁਹਾਨੂੰ ਸੂਟ ਪਸੰਦ ਆਉਣਗੇ ਨਾ, ਫਿਰ ਮੈਂ ਲੋਕੇਸ਼ਨ ਦੱਸ ਦਵਾਂਗਾ, ਤੁਹਾਨੂੰ ਵਿਖਾ ਦਾਂਗਾ ਕਿੱਥੇ ਕੁ ਜੇ ਆ, ਤੇ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਾਂਗਾ ਤੇ ਕਾਰਡ ਵੀ ਵਿਖਾ ਦਾਂਗਾ ਮੋਸਟਲੀ ਤੁਹਾਨੂੰ ਮੈਂ ਜ਼ਿਆਦਾ, ਕਿਉਂਕਿ ਤੇ ਫਿਰ ਤੁਹਾਨੂੰ ਜਲਦੀ ਪਤਾ ਲੱਗ ਜਾਏਗਾ।
ਇੱਕ ਹੈ ਗੁਰਸੀਆ ਦੇ ਪ੍ਰਿੰਟ ਆਉਂਦੇ ਵੀ ਨਾਲ।
ਵੈਸੇ ਭਾਜੀ, ਐਡਰੈਸ ਕੀ ਦੁਕਾਨ ਦਾ, ਫਿਰ ਵੀ ਬੋਲ ਦਿਓ।
ਐਸ ਭਾਈ, ਸਿਟੀ ਰੋਡ, ਪੰਮੇ ਦੀ ਹੱਟੀ, ਠੀਕ ਹੈ ਜੀ। ਤੁਸੀਂ ਆਓ, ਬਹੁਤ ਵੈਰਾਈਟੀ ਸਾਡੇ ਕੋਲ ਭਾਈ। ਠੀਕ ਹੈ ਜੀ।
ਤੇ ਨੇੜੇ ਕੋਈ ਮਤਲਬ ਆ?
ਜਿਹੜੇ ਖਾਲਸਾ ਸਕੂਲ ਭਾਜੀ ਨੇੜੇ।
ਠੀਕ ਆ ਜੀ।
ਠੀਕ ਹੈ ਜੀ। ਇਹ ਮਸਲੀਨ ਦੇ ਦੁਪੱਟੇ ਆਂਟੀ ਹਲਦੇ ਹੁੰਦੇ ਆ, ਸੌਫਟ ਹੁੰਦੇ ਆ ਦੁਪੱਟੇ, ਬੜੇ ਪਿਆਰੇ ਵਾਲੇ, ਠੀਕ ਹੈ ਜੀ।
ਤਿਲਕਣ ਜੀ ਬੋਲੀ ਨਹੀਂ ਆ।
ਨਹੀਂ ਨਹੀਂ ਨਹੀਂ, ਤਿਲਕਣ ਵਾਲੀ ਨਹੀਂ ਆਂਟੀ, ਸੌਫਟ ਹੈ। ਇਹ ਕਾਟਨ ਫੀਲਿੰਗ ਦੁਪੱਟਾ ਹੁੰਦਾ ਹੈ। ਜੇ ਤੁਸੀਂ ਅਗਰ ਪਿਓਰ ਦੁਪੱਟਾ ਲੈ ਲਾਈਕ ਕਰਦੇ ਤਾਂ ਪਿਓਰ ਦਾ।
ਅੱਛਾ, ਆਹ ਦੁਪੱਟੇ ਆ ਵਾਲੇ।
ਭਾਜੀ ਬਹੁਤ ਪਿਆਰੇ ਦੇਖੋ, ਮਤਲਬ ਕਿ ਪਾਇਆ ਹੈ ਨਾ ਬੰਦਾ ਜੈਂਟਰੀਬਲ ਲੱਗਦਾ ਹੈ ਵਾਲਾ ਸੂਟ ਪਾਇਆ ਹੈ, ਬੜੇ ਪਿਆਰੇ ਪਿਆਰੇ ਪ੍ਰਿੰਟ ਆ।
ਇਹ ਦੁਪੱਟਾ ਕਿ ਸੂਟ ਆ?
ਨਹੀਂ, ਇਹ ਸੂਟ ਦੁਪੱਟਾ ਹੈ, ਇਹ ਆਲ ਓਵਰ ਸੂਟ ਹੈ।
ਅੱਛਾ ਅੱਛਾ, ਆਹ ਵਾਲਾ, ਠੀਕ ਠੀਕ ਠੀਕ।
ਕੱਪੜਾ ਵੀ ਨਾ ਬੜਾ ਪਿਆਰਾ, ਲਾਈਟ ਵੇਟ ਕੱਪੜਾ, ਦੇਖੋ ਹੱਥ ਲਾ ਕੇ, ਇੱਕਦਮ ਲਾਈਟ ਵੇਟ।
ਸੌਫਟ।
ਹਾਂ।
ਇੱਕ ਦੇਖੋ, ਦਿਖਾਈ ਇੱਕੋ ਡਿਜ਼ਾਈਨ ਹੈ ਉਹ।
ਇਹਨੂੰ ਕਹਿੰਦੇ ਮੋਰ ਪੰਖੀ ਕਲਰ।
ਹਾਂਜੀ ਜੀ।
ਹਾਂ ਹਾਂ ਹਾਂ।
ਦੇਖੋ, ਸਿੰਪਲ ਐਂਡ ਸੋਬਰ ਜਿਹਾ ਪੀਸ ਹੈ।
ਨਾ ਵੇਖੀ, ਹੁਣ ਹੁਣ ਆਇਆ ਕਿ ਸੂਟ ਵੇ।
ਬਹੁਤ ਪਿਆਰਾ ਜੀ।
ਹੂੰ।
ਪਹਿਲਾ ਲਓ ਪੀਸ, ਬਹੁਤ ਪਿਆਰਾ,
ਹਨਾ, ਆਵੇ ਆਵੇ, ਕਿੰਨਾ ਸੌਫਟ ਆ।
ਹਾਂ, ਸੌਫਟ।
ਸੌਫਟ ਨਾਲੇ ਹੈਵੀ, ਚੰਗੀ ਚੀਜ਼ ਹੈ।
ਡਿਜ਼ਾਈਨਰ ਵੀ।
ਆਵੇ, ਮੈਂ ਕਹਿੰਦਾ ਇਦਾਂ ਦੇ ਮਤਲਬ ਘਰ ਪਾਉਣ ਵਾਸਤੇ, ਮੈਂ ਕਹਿੰਦਾ ਆਉਣ ਜਾਣ ਵਾਸਤੇ ਵਧੀਆ, ਜਿੱਦਾਂ ਮਤਲਬ ਜਾਣਾ ਮਾਰਕੀਟ ਵਗੈਰਾ ਲਾਗੇ।
ਘਰੇ ਆਉਣ ਜਾਣ ਵਾਸਤੇ ਵੀ, ਵੀਡੀਓ ਬਣਾਓ ਇੱਥੋਂ।
ਹੋਰ ਕੀ ਹੈ, ਲੈ।
ਦੁਪੱਟੇ
ਇਹਦਾ ਦੁਪੱਟਾ ਵੀ ਹੈਗਾ ਨਾ।
ਪਰ ਇਹ ਉਹ ਜ਼ਿਆਦਾ ਲਾਈਟ ਨਹੀਂ।
ਹਾਂ, ਕਲਰ ਜ਼ਿਆਦਾ
ਇੱਕ ਕਲਰ ਡਾਰਕ ਦੇ ਦਾਂਗਾ, ਥੋੜਾ ਡਾਰਕ ਕਲਰ ਦੇ ਦੇ, ਦਿਖਾ ਦੇ, ਇਹ ਵੀ ਦਿਖਾ ਦੇ।
ਹਾਂ,
ਇੱਕ ਆ ਕਢਵਾ ਲਿਆ ਹਨਾ।
ਆਹ ਮੈਨੂੰ ਜ਼ਿਆਦਾ ਸੋਹਣਾ ਲੱਗਾ।
ਹਾਂ, ਉਹ ਵੀ ਸੋਹਣਾ।
ਹਾਂ ਹਾਂ, ਆਹ ਸੋਹਣਾ ਹੈ, ਇਹ ਸੋਹਣਾ।
ਹੂੰ।
ਹਾਂ ਵੇਖੋ, ਆ ਵੀ ਆਹ ਕਿੰਨਾ ਪਿਆਰਾ ਵੀ ਵੇਖੋ,
ਡਿਫਰੈਂਟ ਪੀਸ।
ਹਾਂ, ਹੈਗਾ ਨਾ।
ਹੈ ਕਿ ਨਹੀਂ? ਆ ਵੇਖੋ
ਇੱਦਾਂ ਦਾ ਆਂਟੀ ਕੋਲ ਹੈਗਾ ਨਾ ਸੂਟ।
ਇਦਾਂ ਦਾ। ਹਾਂ, ਇੱਕ ਹੈਗਾ ਜਿਹੜਾ ਜਿਹੜਾ ਉਦੋਂ ਲੈ ਕੇ ਆਏ ਸੀ ਆਪਾਂ।
ਹੈਗਾ ਹੈਗਾ, ਲੈ ਕੇ ਆਈ ਆਹੋ।
ਹਾਂ, ਮੈਂ ਵੈਸੇ ਕਹਿਣਾ, ਮੈਂ ਕਿਹਾ ਵੀ ਸੋਹਣਾ ਹੈ।
ਹੂੰ, ਹੈਗਾ ਸੋਹਣਾ।
ਹਾਂ ਹਾਂ, ਵੇਖੋ ਭਲਾ।
ਹੁਣ ਗੱਲ ਲੱਗ ਬਾਅਦ ਮੈਨੂੰ ਹਲਕਾ ਪੀਸ ਕਿੰਨਾ। ਚਲੋ ਦੁਕਾਨ ਨਾਲ ਲੱਭਦਾ ਰਿਹਾ, ਦੁਕਾਨ ਨਾਲ ਲੱਭਦਾ ਰਿਹਾ।
ਆ ਵੀ ਆਹ ਕਿੰਨਾ ਪਿਆਰਾ ਸੂਟ ਵੀ
ਹੂੰ।
ਅੱਲਾ
ਹੈ ਕਿ ਨਹੀਂ? ਆਹ ਬਹੁਤ ਸੋਹਣਾ ਹੈ,
ਹਾਂ।
ਸੋਹਣਾ ਨਾ।
ਹਾਂ।
ਇਹਦੀ ਤਾਂ ਬਾਜ਼ੂ ਵੀ ਨਿਕਲ ਆਣੀ ਹੈ, ਬਾਜ਼ੂ ਵੀ ਨਿਕਲ ਆਣੀ, ਘੇਰਾ ਵੀ ਨਿਕਲਣਾ।
ਡਿਫਰੈਂਟ ਦਾ ਕਲਰ ਬੜਾ ਸੋਹਣਾ। ਨਿਕਲਣਾ ਨਹੀਂ, ਨਿਕਲਣਾ ਨਹੀਂ, ਇੱਕ ਸਾਈਡ ਤੋਂ ਨਿਕਲਣਾ ਨਹੀਂ ਨਾ, ਬਾਜ਼ੂ ਸਾਈਡ ਤੋਂ ਨਿਕਲਣਾ, ਕਿਉਂਕਿ ਬਣਾ ਫਰੰਟ ਹੀ ਕੀਤਾ ਨਾ ਪੂਰਾ, ਫਰੰਟ ਬੈਕ ਹੈ ਨਾਲ ਦੋਵੇਂ ਨਿਕਲਣਾ।
ਸਹੀ ਲੱਗਾ? ਵਿਖਾਓ ਭਲਾ।
ਕੋਈ ਨਹੀਂ, ਦੇਖੋ ਵੈਰਾਈਟੀ।
ਮੈਂ ਨਾਲੇ ਮੰਮੀ ਨੇ ਸੂਟ ਲੈਣਾ, ਨਾਲੇ ਵੈਰਾਈਟੀ ਵੇਖ ਆਉਂਦੇ ਆ ਤੁਹਾਡੀ ਦੁਕਾਨ ਤੇ।
ਹਾਂ, ਬਿਲਕੁਲ ਬਿਲਕੁਲ।
ਇਹ ਤੁਹਾਨੂੰ ਕਾਰਡ ਵੀ ਵਿਖਾਤਾ ਜੀ, ਇਹ ਕੰਟੈਕਟ ਨੰਬਰ ਉੱਪਰ ਲੱਗੇ ਹੋਏ ਨੇ ਤੇ ਕਾਲ ਕਰ ਲਿਓ। ਆ ਦੇਵ ਦੀ ਹੱਟੀ ਦੇ ਸਾਹਮਣੇ ਦੁਕਾਨ ਹੈ ਇਹ ਆਵਲੀ ਆ, ਆਹ ਲਿਖਿਆ ਨਾ ਦੁਕਾਨ ਆ ਜੀ। ਚਲੋ ਆਜੋ ਚੱਲੀਏ। ਲੈ ਵੀ ਜਾਮਣ ਕਰ ਲਏ 100 ਰੁਪਏ ਕਿਲੋ। ਇਹ ਵੀ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ, ਪ੍ਰਮੋਸ਼ਨ ਕਰ ਦਈਏ। ਇਹ ਭਾਵੇਂ ਸ਼ਾਮਾਂ ਨੂੰ ਮੁੱਕ ਜਾਣ, ਲੋਕਾਂ ਕਹਿਣਾ ਅਗਲੇ ਦਿਨ ਰੇਹੜੀ, ਉਹਨਾਂ ਨੇ ਰੇਹੜੀ ਹੈ ਨਹੀਂ ਤੇ ਉਹਨਾਂ ਨੇ ਰੇਹੜੀ ਤੇ ਹੈ ਨਹੀਂ ਤੇ
ਮੈਂ ਰੇੜੀ ਲੈ ਜਾਣਾ।
ਇਹਨੇ ਕਹਿਣਾ ਜ਼ਿਆਦਾ ਵਿਕਣ ਲੱਗੇ ਭਾਈ ਨੇ ਜ਼ਿਆਦਾ। ਇਹਦੇ ਕੀ ਹਿਸਾਬ ਕਿਤਾਬ?
ਇਹ ਜਾਮਣ ਵਾਲੇ। ਹਾਂਜੀ,
ਬਣਾ ਲੈਨੇ ਆ, ਜੇ ਬਾਈ ਚਾਂਸ ਨਹੀਂ ਲਾਈਟ ਆਊਗੀ ਫਿਰ ਤੁਹਾਡੇ ਵੱਲ ਆ ਜਾਂਗੇ।
ਅੱਜ ਜੇ ਨਾਲ ਲਾਈਟ ਫਿਰ ਆ ਜਾਓ, ਘੜੀ ਪੱਖੇ ਥੱਲੇ ਬਹਿ ਜਾ। ਸਾਡਾ ਇਨਵੇਟਰ ਜਿੰਨੇ ਚਿਰ ਚੱਲਦਾ ਉਹਨਾਂ ਚਿਰ ਮੌਜ ਲਿਓ।
ਠੀਕ ਆ।
ਠੀਕ ਹੈ,
ਪੰਗਾ ਵੀ ਹੈ ਨਹੀਂ, ਇਹਦੇ ਕੋਲ ਲੋਕ ਜਿਹਾ ਲਿਆਂਦਾ ਐਕਟਿਵਾ ਦਾ, ਉਹ ਵੀ ਲਵਾਉਣਾ ਸੀ ਹਲੇ।
ਉਹ ਲਵਾਉਣਾ ਸੀ ਲੋਕ ਵੀ ਲੋਕ।
ਗਰਮੀ ਬੜੀ, ਅੱਜ ਰਹਿਣ ਤੇ ਕੱਲ ਨੂੰ ਆ ਦੀਗੇ।
ਠੀਕ।
ਕੋਈ ਨਹੀਂ, ਮੈਂ ਬਾਈ ਵੇਖ ਲਾਂਗਾ ਫਿਰ।
ਆਹੋ ਚਲੋ ਠੀਕ ਆ, ਓਕੇ, ਸਤਿ ਸ਼੍ਰੀ ਅਕਾਲ, ਧੰਨਵਾਦ। ਹਾਂ, ਮੈਂ ਗੱਡੀ ਚੋਂ ਕੱਢੇ ਨਹੀਂ, ਕੱਲ ਦੇ ਕੱਪੜੇ ਪਏ। ਅੱਜ ਜਿੱਦਾਂ ਦਾ ਸੰਦੀਪ ਨੇ ਨੀ ਲਿਆ ਸੀ ਸੂਟ ਉਦਾਂ ਦਾ ਡੈਡੀ ਜਾਮ ਨੂੰ ਖਾਣ ਦੇ
ਆਹੋ।
ਫਰਕ ਹੈ। ਕੈਮਰੇ ਨਹੀਂ ਸਹੀ ਚੱਲਦਾ, ਕਲਰ ਦਾ ਫਰਕ ਹੈ ਕਿ ਸੰਦੀਪ ਦਾ ਫਲਾਵਰ ਵਾਲਾ ਵਾ, ਇਹ ਪੱਤਿਆਂ ਜਿਹੇ ਵਾਲਾ ਏ, ਹਨਾ, ਫਰਕ ਹੈ। ਇਹ ਦੁਪੱਟਾ ਆ ਗਿਆ ਨਾਲ, ਇਹ ਮਤਲਬ ਉਹ ਡਾਈ ਕਰਵਾਇਆ ਨਾ ਉੱਪਰ ਨਾ ਰੱਖੋ ਇਹਨੂੰ, ਸਾਈਡ ਤੇ ਕਰ ਦਿਓ, ਇਹ ਗਿੱਲਾ ਹੈ। ਹਾਂ, ਇਹ ਸਲਵਾਰ ਆ ਉਹਦੇ ਨਾਲ ਕੰਟਰਾਸਟ ਹੀ ਹੈਗਾ ਥੋੜਾ ਜਿਹਾ।
ਤੇ ਵੀ ਇਹਨਾਂ ਦਾ
ਸਹੀ ਹੈ। ਬੱਤੀ ਬੰਦ ਹੈ, ਬੱਤੀ ਬੰਦ ਹੈ,
ਸੁੱਖ ਦਾ ਹੋਣਾ ਹੋਵੇ।
ਸਹੀ ਹੈ ਨਾ।
ਆ ਮੈਨੂੰ ਬੜਾ ਸੋਹਣਾ।
ਬਹੁਤ
ਇਹ ਥੋੜਾ ਠੀਕ ਹੈ ਨਾ ਕਾਟਨ ਦਾ ਵਾਲਾ, ਮੰਮੀ ਘਰੇ ਪਾ ਪੂ ਲਿਆ ਕਰੂਗੀ। ਇੱਕ ਆ
ਵਧੀਆ।
ਹੈਂ?
ਮੈਂ ਮੰਮੀ ਨੇ ਕਿਹਾ, ਮੈਂ ਤੇਰੇ ਲਈ ਆਫਰ ਹੈ, ਜਿੰਨੇ ਮਰਜ਼ੀ ਲਈ ਜਾ।
ਸਹੀ ਹੈ।
ਤੇ ਉਧਰੋਂ ਨਵੀਂ ਦੁਕਾਨ ਤੇ ਗਏ ਸੀਗੇ, ਉਹ ਵੀ ਕਹਿੰਦੇ ਕੋਈ ਗੱਲ ਨਹੀਂ। ਲੈ ਵੀ ਹੁਣ ਮੰਮੀ ਦਾ ਰਿਵਿਊ ਲੈਨੇ। ਕਿੱਦਾਂ ਮੰਮੀ, ਖੁਸ਼ ਆ?
ਖੁਸ਼।
ਮੰਮੀ ਦਾ ਮੋਬਾਈਲ ਸਹੀ ਹੋਣ ਵਾਸਤੇ ਦੇ ਆਈਏ। ਤੇ ਬੱਤੀ ਸਾਡੇ ਬੜੇ ਚਿਰ ਦੀ ਬੰਦ ਹੋਈ, ਅਜੇ ਤੱਕ ਨਹੀਂ ਗਈ, ਅਜੇ ਤੱਕ ਨਹੀਂ ਆਈ। ਬਹੁਤ ਕੰਮ ਖਰਾਬ ਆ। ਤੇ ਇੰਡੀਆ ਦਾ ਆਉਣਾ ਮੈਚ, ਤੇ ਉਹ ਮੈਚ ਵੀ ਦੇਖਣਾ ਵਾ ਅਸੀਂ, ਮੈਂ ਤੇ ਡੈਡੀ ਨੇ। ਸੋ ਚੱਲੀਏ ਹੁਣ ਆਪਾਂ। ਇਹ ਮੋਬਾਈਲ ਮੰਮੀ ਦਾ ਖਰਾਬ ਹੋ ਗਿਆ, ਇਹਦੀ ਬੈਟਰੀ ਖਰਾਬ ਹੋ ਗਈ, ਚ ਪ੍ਰੋਬਲਮ ਆ ਗਈ ਆ। ਮੈਂ ਚੱਲਿਆ ਵੀ ਕਿਰਨ ਦੀਦੀ ਵੱਲ, ਮੈਂ ਕਿਹਾ ਹੋ ਆਈਏ। ਉਹ ਸੱਦਣ ਨੇ, ਕਹਿੰਦੇ ਆ ਜਾ, ਮੈਂ ਚੱਲ ਆ ਜਾਂਦਾ। ਇਹ ਕਹਿੰਦੇ ਤੂੰ ਗੱਡੀ ਗੱਡੀ ਕਰਦਾ ਰਹਿਣਾ, ਕੀ ਕਰੀਏ ਭਰਾਵਾ।
ਗੱਡੀ ਫਿਰ ਹੈਗੀ ਆ, ਮਹਾਰਾਜ ਨੇ ਦਿੱਤੀ ਆ ਗੱਡੀ, ਗੱਡੀ ਤੇ ਕਰਨਾ ਹੀ ਆ, ਕਿਉਂਕਿ ਪਹਿਲਾਂ ਸਾਈਕਲਾਂ ਤੇ ਸੀਗੇ ਤੇ ਮਹਾਰਾਜ ਨੇ ਯਕਦਮ ਗੱਡੀ ਦਿੱਤੀ ਤੇ ਫਿਰ ਗੱਡੀ ਗੱਡੀ ਕਰਨਾ ਤੇ ਬਣਦਾ ਹੀ ਹੈ ਯਾਰ, ਠੀਕ ਨਹੀਂ ਗੱਲ? ਤੇ ਉਹ ਵੀ ਵਾਹਿਗੁਰੂ ਨੇ ਇੰਨੀ ਵੱਡੀ ਗੱਡੀ ਦਿੱਤੀ ਸੱਚੇ ਪਾਤਸ਼ਾਹ ਨੇ। ਲੈ ਵੀ ਦਾਸ ਹੁਣੀ ਪਹੁੰਚ ਗਏ ਨੇ ਮਿੱਤਰਾ। ਕਿਉਂ ਬਾਈ? ਬਾਈ ਸਤਿ ਸ਼੍ਰੀ ਅਕਾਲ। ਠੀਕ ਠਾਕ? ਗੱਡੀ ਵੇਖੋ ਅਸੀਂ ਲਸ਼ਕਾ ਕੇ ਲਿਆਂਦੀ ਆ, ਪਰਾਂਦੀ ਲਾ ਕੇ ਲਿਆਂਦੀ ਆ, ਐਦਾਂ ਨਹੀਂ ਲਿਆਂਦੀ। ਕਰੋ ਚੱਕ ਏਜੰਸੀ ਵਾਲੇ ਬਹਿ ਜਾ ਬਹਿ ਜਾ ਕਰਾਉਂਦੇ ਕਿ ਨਹੀਂ? ਅਸਲ ਦੀ ਕਰੀਮਾਂ ਕਰੂਮਾਂ ਉਹਨਾਂ ਕੋਲ ਹੈਗੀਆਂ ਨਾ ਪੂਰੀਆਂ, ਫਾਊਂਡੇਸ਼ਨ ਜੋ ਵੀ ਸਾਰਾ ਸਿਸਟਮ ਹੈਗਾ ਉਹਨਾਂ ਕੋਲ। ਆਪਾਂ ਲਾਉਂਦੇ ਕੁਛ ਨਹੀਂ ਇਹਨੂੰ ਕੋਈ ਕਰੀਮ ਕਰੂਮ। ਮੈਚ ਵੇਖਣਾ, ਮੈਂ ਆ ਗਿਆ ਘਰੇ, ਪਰ ਉਧਰ ਇੰਡੀਆ ਦਾ ਤਾਂ ਮਾੜਾ ਹਾਲ ਹੀ ਕਰਤਾ ਨਾ, ਇੰਡੀਆ ਦਾ ਕਰਤਾ ਕੰਮ ਉਹਨਾਂ ਨੇ। ਹਾਂਜੀ ਜੀ, ਮੈਂ ਤੇ ਆ ਗਿਆ। ਕਿਰਨ ਦੀਦੀ ਹੁਣਾਂ ਵੱਲੋਂ ਬੜਾ ਜ਼ੋਰ ਲਾਉਂਦੇ ਸੀ ਵੀ ਰੋਟੀ ਖਾ ਲਾ, ਰੋਟੀ ਖਾ ਲਾ, ਪਰ ਘਰੇ ਵੀ ਬਣੀ। ਮੰਮੀ ਕਹਿੰਦੀ ਘਰ ਆਣ ਕੇ ਰੋਟੀ ਖਾ ਲਾ, ਘਰੇ ਵੀ ਬਣੀ ਹੈ। ਤੇ ਫਿਰ ਰੋਟੀ ਉਹਦਾ ਘਰੋਂ ਆਣ ਕੇ ਖਾ ਲਈ ਹੁਣ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।